ਸੀਟ ਬੈਲਟ ਨਹੀਂ ਬੰਦ। ਨਹੀਂ ਨਹੀਂ, ਸੀਟ ਠੀਕ ਸੀ ਤੁਹਾਡੀ।
ਦੋ ਸਰ।
ਸਪੀਡ ਲਿਮਟ ਤੁਹਾਡੀ ਠੀਕ ਸੀਗੀ ਤੇ ਠੀਕ ਤੁਸੀਂ ਆਪਣਾ ਰੂਲ ਦੀ ਜਿਹੜੀ ਆਪਣਾ ਅ, ਪਾਲਣਾ ਕਰ ਰਹੇ ਸੀਗੇ। ਬਹੁਤ ਬਹੁਤ ਮੁਬਾਰਕਾਂ ਨਵੇਂ ਸਾਲ ਦੀਆਂ। ਤੇ ਇਹ ਐਸਐਸਪੀ ਪਟਿਆਲਾ ਵੱਲੋਂ ਟ੍ਰੈਫਿਕ ਦਾ ਇਹ ਚਲਾਇਆ ਗਿਆ ਵੀ ਤੁਸੀਂ ਲੋਕਾਂ ਦੇ ਚਲਾਨ ਕਰਦੇ ਰੋਜ਼, ਅੱਜ ਥੋੜ੍ਹਾ ਆਨਰ ਕਰੋ, ਅੱਜ ਸਾਲ ਦਾ ਪਹਿਲਾ ਦਿਨ। Thank you.
ਬਾਦੀ ਯਾਰ ਪੁੱਛਣ ਬਾਜੀ ਕੈਮਰਾ।
ਸਰ, ਆਪਣਾ ਸਾਡੀ ਰਿਸਪੈਕਟ ਕਰਦੇ ਨੇ। ਹਾਂ, thank you sir, thank you. ਅਫਸਰ ਸਾਡੇ ਬਹੁਤ ਬਹੁਤ ਸਿਰ ਮੱਥੇ ਸਰ ਤੁਹਾਡਾ।
ਠੀਕ ਹੈ ਜੀ, ਠੀਕ ਹੈ ਸਰ। ਟੀਚਰ ਵੀ ਬੜਾ ਖੁਸ਼ ਹੈ ਵੀ ਵਧੀਆ ਐਪਰੀਸ਼ੀਏਟ ਹੈ।
ਬਾਈ, ਕਿਸ ਤਰ੍ਹਾਂ ਦਾ ਲੱਗ ਰਿਹਾ ਅੱਜ ਜਿਵੇਂ ਫੁੱਲ ਦੇ ਰਹੇ ਨੇ?
ਬਹੁਤ ਵਧੀਆ ਲੱਗ ਰਿਹਾ, ਬਹੁਤ ਵਧੀਆ ਲੱਗ ਰਿਹਾ ਸਰ ਜੀ।
ਹਾਂ, ਅੱਜ ਤੁਸੀਂ ਪ੍ਰੋਪਰ ਬੈਲਟ ਪਾਈ ਹੋਈ ਹੈ, ਤੁਹਾਨੂੰ ਪੰਜਾਬ ਪੁਲਿਸ ਵੱਲੋਂ ਨਿਊ ਇਅਰ ਵਾਲੇ ਦਿਨ ਮਤਲਬ ਕਿ ਆਨਰ ਕੀਤਾ ਜਾ ਰਿਹਾ।
ਫੋਨ ਪਿੱਛੇ।
ਨਹੀਂ, ਅਸੀਂ ਬਹੁਤ
ਸੀਟ ਬੈਲਟ ਪਾ ਕੇ ਚਲਾਈ ਦੀ ਹੈ ਜੀ।
ਜੀ।
ਟ੍ਰੈਫਿਕ ਨਿਯਮਾਂ ਦਾ ਪਾਲਣ।
ਹਾਂ, ਪਰਸਨਲ ਸੇਫਟੀ ਹੈ, ਤੁਹਾਡੀ ਆਪਣੀ ਸੇਫਟੀ ਹੈ ਇਹਨੂੰ ਅ,
ਸਰ, ਇੱਧਰ ਪਿੱਛੇ।
Sir, thank you so much sir. ਕਿ ਅੱਜ ਤੱਕ ਇਹ ਲੱਗਦਾ ਹੁੰਦਾ ਕਿ ਵੀ ਪੁਲਿਸ ਆਂਦੀ ਵੀ ਹੈ, ਚਲਾਨ ਕੱਟਣਗੇ ਮੈਂ।
ਬੜਾ ਫਾਇਦਾ ਹੋਇਆ, ਚਮਕ ਪੈਂਦੀ ਹੈ ਨਾ ਜੀ।
ਪੰਜਾਬ ਪੁਲਿਸ ਔਰ ਟ੍ਰੈਫਿਕ ਪੁਲਿਸ ਵੱਲੋਂ ਜਿਹੜੇ ਫੁੱਲ ਦਿੱਤੇ ਜਾ ਰਹੇ ਨੇ।
ਮਾਨਯੋਗ ਡੀਜੀਪੀ ਸਾਹਿਬ ਪੰਜਾਬ ਤੇ ਏਡੀਜੀਪੀ ਸਾਹਿਬ ਟ੍ਰੈਫਿਕ ਸ਼੍ਰੀ ਏ ਐਸ ਰਾਏ ਹੋਰਾਂ ਵੱਲੋਂ ਟ੍ਰੈਫਿਕ ਦੇ ਰਿਗਾਰਡਿੰਗ ਹਦਾਇਤਾਂ ਆਉਂਦੀਆਂ ਰਹਿੰਦੀਆਂ ਨੇ ਕਿ ਨਵੇਂ ਸਾਲ ਤੇ ਕੁਛ ਜਿਹੜੇ ਆਪਾਂ ਚਲਾਨ ਤਾਂ ਕਰਦੇ ਹੀ ਹਾਂ, ਕੁਛ ਜਿਹੜੇ ਵਧੀਆ ਡਰਾਈਵਿੰਗ ਕਰਦੇ ਨੇ ਜਾਂ ਕਾਇਦੇ ਕਾਨੂੰਨ 'ਚ ਰਹਿੰਦੇ ਨੇ ਵੀ ਉਹਨਾਂ ਨੂੰ ਥੋੜ੍ਹਾ ਆਨਰ ਕੀਤਾ ਜਾਵੇ। ਉਹ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਨਾਨਕ ਸਿੰਘ ਜੀ ਹੋਰਾਂ ਵੱਲੋਂ ਸਾਨੂੰ ਹਦਾਇਤ ਹੋਈ ਕਿ ਵੀ ਫਲਾਵਰਿੰਗ ਕੀਤੀ ਜਾਵੇ ਗੁਲਦਸਤੇ ਦਿੱਤੇ ਜਾਣ, ਫਲਾਵਰ ਦਿੱਤੇ ਜਾਣ ਜਿਹੜੇ ਰੂਲਾਂ ਦੀ ਪਾਲਣਾ ਕਰਦੇ ਨੇ ਆਪਣੇ ਆਪ। ਚਲਾਨ ਤਾਂ ਆਪਾਂ ਰੋਜ਼ ਕਰਨੇ ਹੁੰਦੇ ਨੇ। ਉਸੇ ਲੜੀ ਦੇ ਤਹਿਤ ਅੱਜ ਅਸੀਂ ਜਿਹੜਾ ਹੈ ਬਾਈਪਾਸ ਹੈ ਸਾਊਦਰਨ, ਉੱਥੇ ਸਾਡਾ ਜਿਹੜਾ ਨਾਕਾ ਚੱਲਦਾ ਹੈਗਾ ਸਪੀਡ ਰਡਾਰ ਵਾਲਾ, ਉੱਥੇ ਅਸੀਂ ਪਹੁੰਚ ਕੇ ਤੇ ਲੋਕਾਂ ਨੂੰ ਆਪਣਾ ਸਪੀਡ ਵਗੈਰਾ ਚੈੱਕ ਕੀਤੀ। ਜਿਨ੍ਹਾਂ ਨੇ ਸੀਟ ਬੈਲਟਾਂ ਵਗੈਰਾ ਬੰਨੀਆਂ ਹੋਈਆਂ ਸੀਆਂ ਤੇ ਅੰਡਰ ਲਿਮਿਟ ਸੀਗੇ, ਉਹਨਾਂ ਨੂੰ ਅਸੀਂ ਫਿਰ ਆ ਗੁਲਾਬ ਦੇ ਫੁੱਲ ਦੇ ਕੇ ਸਨਮਾਨਿਤ ਕੀਤਾ ਹੈ।
ਸਰ, ਜਿਸ ਤਰ੍ਹਾਂ ਟ੍ਰੈਫਿਕ ਮਤਲਬ ਕਿ ਸਰਦੀਆਂ ਵਧ ਰਹੀਆਂ ਨੇ, ਧੁੰਦ ਵੀ ਦੇਖਣ ਨੂੰ ਮਿਲਦੀ ਹੈ ਸਰਦੀਆਂ, ਲੋਕਾਂ ਨੂੰ ਟ੍ਰੈਫਿਕ ਦੇ ਨਿਯਮਾਂ ਬਾਰੇ ਕਿਵੇਂ ਅਵੇਅਰ ਕਰਨਾ ਚਾਹੋਗੇ, ਕੀ ਕਹਿਣਾ ਚਾਹੋਗੇ?
ਦੇਖੋ, ਉਸ ਲੜੀ ਦੇ ਤਹਿਤ ਅੱਜ ਅਸੀਂ ਰਿਫਲੈਕਟਰ ਵੀ ਲਾਏ ਨੇ, ਕਿਉਂਕਿ ਧੁੰਦ ਦਾ ਮੌਸਮ ਹੈ, ਪਿੱਛੇ ਜਿਹੜੇ ਟਰੈਕਟਰ ਟਰਾਲੀਆਂ ਹੁੰਦੀਆਂ ਨੇ ਉਹਦੇ ਮਿੱਟੀ ਮੁੱਟੀ ਪੈ ਕੇ ਨਾ ਰਿਫਲੈਕਸ਼ਨ ਘੱਟ ਜਾਂਦੀ ਹੈ, ਪਤਾ ਨਹੀਂ ਚੱਲਦਾ ਵੀ ਇਹ ਟਰਾਲੀ ਜਾ ਰਹੀ ਹੈ ਨਹੀਂ ਜਾ ਰਹੀ ਹੈ। ਉਸ ਲੜੀ ਦੇ ਤਹਿਤ ਅਸੀਂ ਸਾਡੇ ਭਾਰਤ ਕੰਬਾਈਨ ਵਾਲੇ ਨੇ ਉਹਨਾਂ ਨੂੰ ਰਿਕੁਐਸਟ ਕੀਤੀ, ਉਹਨਾਂ ਨੇ ਸਾਨੂੰ ਰਿਫਲੈਕਟਰ ਬਣਾ ਕੇ ਦਿੱਤੇ ਤੇ ਉਸ ਲੜੀ ਦੇ ਤਹਿਤ ਅਸੀਂ ਰਿਫਲੈਕਟਰ ਵੀ ਲਾਏ ਤਾਂ ਕਿ ਨਵੇਂ ਸਾਲ ਦਾ ਲੋਕਾਂ ਨੂੰ ਤੋਹਫਾ ਦਿੱਤਾ ਜਾ ਸਕੇ।
ਲੋਕਾਂ ਨੂੰ ਕੀ ਅਪੀਲ ਕਰੋਗੇ? ਜੈਸੇ ਕਈ ਰੂਲ ਨਾ ਤੋੜਦੇ ਨਜ਼ਰ ਆਉਂਦੇ ਆ ਟ੍ਰੈਫਿਕ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਮੈਂ ਸਭ ਤੋਂ ਪਹਿਲਾਂ ਅੱਜ ਨਵਾਂ ਸਾਲ ਹੈ, ਉਹਦੀ ਸਾਰਿਆਂ ਨੂੰ ਵਧਾਈ ਦੇਣਾ ਚਾਹੁੰਦਾ, ਮਾਨਯੋਗ ਐਸਐਸਪੀ ਸਾਹਿਬ ਵੱਲੋਂ ਵੀ ਤੇ ਜਿਹੜੇ ਪਟਿਆਲਾ ਦੇ ਐਸਐਸਪੀ ਸ਼੍ਰੀ ਨਾਨਕ ਸਿੰਘ ਜੀ ਨੇ ਉਹਨਾਂ ਵੱਲੋਂ, ਤੇ ਸਾਰਿਆਂ ਨੂੰ ਵਧਾਈ ਦੇਣਾ ਚਾਹੁੰਦਾ। ਤੇ ਮੈਂ ਇਹੀ ਬੇਨਤੀ ਕਰਾਂਗਾ ਕਿ ਸੇਫਟੀ ਸੇਵਜ਼, ਵੀ ਆਪਣੀ ਸੁਰੱਖਿਆ ਲਈ ਤੁਸੀਂ ਆਪ ਜ਼ਿੰਮੇਵਾਰ ਹੋਣੇ ਚਾਹੀਦੇ ਹੋ। Because belt ਬੰਨ੍ਹਣੀ ਹੈ ਤਾਂ ਤੁਹਾਡੀ ਸੇਫਟੀ ਹੈ, ਹੈਲਮਟ ਪਾਉਣਾ ਤਾਂ ਤੁਹਾਡੀ ਪਰਸਨਲ ਸੇਫਟੀ ਹੈ। ਸਾਨੂੰ ਚਲਾਨ ਕੱਟ ਕੇ ਤੁਹਾਨੂੰ ਇਹ ਤੁਹਾਡੀ ਜਿਹੜੀਆਂ ਪਰਸਨਲ ਸੇਫਟੀਆਂ ਨੇ ਇਹ ਯਾਦ ਕਰਾਉਣੀਆਂ ਪੈਂਦੀਆਂ ਨੇ। ਮੈਂ ਰਿਕੁਐਸਟ ਕਰੂੰਗਾ ਬੱਚਿਆਂ ਨੂੰ ਖਾਸ ਕਰਕੇ ਵੀ ਆਪਣਾ ਵੱਧ ਤੋਂ ਵੱਧ ਆਪਣਾ ਸੇਫਟੀ ਦਾ ਧਿਆਨ ਰੱਖਣ, ਸੀਟ ਬੈਲਟ ਬੰਨ੍ਹ ਕੇ ਡਰਾਈਵ ਕਰੋ ਤੇ ਹੈਲਮਟ ਪਾ ਕੇ ਡਰਾਈਵ ਕਰੋ।
ਹੈ ਜੀ, ਤੇ ਸਰ ਵੱਲੋਂ ਬਹੁਤ ਵਧੀਆ ਐਫਰਟ ਕਰਿਆ ਜਾ ਰਿਹਾ ਨਵੇਂ ਸਾਲ ਤੇ। ਕੀ ਹੈ, ਜਿਵੇਂ ਆਪਾਂ ਦੇਖਿਆ ਵੀ ਬੰਦੇ ਬਹੁਤ ਜ਼ਿਆਦਾ ਮੋਟੀਵੇਟ ਹੋਏ ਨੇ, ਤੇ ਇਹ ਬੱਚਾ ਜਿਵੇਂ ਯੂਥ ਰੋਕਿਆ ਸੀਗਾ ਆਪਾਂ, ਜਾਂ ਜਿਹੜਾ ਵੀ ਬੰਦਾ ਬੈਲਟ ਲਾ ਕੇ ਜਾਂਦਾ ਤਾਂ ਉਹਨਾਂ ਨੂੰ ਸਰ ਮੋਟੀਵੇਟ ਕਰ ਰਹੇ ਨੇ ਵੀ ਇੱਦਾਂ ਇਹਨੂੰ ਹੋਰ ਅੱਗੇ ਵਧਾਓ, ਸਾਰਿਆਂ ਨੂੰ ਗਾਈਡ ਕਰੋ। ਤੇ ਜਿਵੇਂ ਆਹ ਟਰਾਲੀਆਂ ਵਗੈਰਾ ਦੇ ਕੋਈ ਲਾਈਟ ਨਹੀਂ, ਕੋਈ ਰਿਫਲੈਕਟਰ ਨਹੀਂ, ਉਹ ਰਿਫਲੈਕਟਰ ਦਿੱਤੇ ਗਏ ਨੇ ਜੀ ਸਾਡੇ ਵੱਲੋਂ ਵੀ ਲਾਓ, ਤੇ ਵੀ ਕੱਲ੍ਹ ਨੂੰ ਕੋਈ ਵੀ ਮਿਸ ਹੈਪਨਿੰਗ ਹੁੰਦੇ, ਕੋਈ ਵੀ ਐਕਸੀਡੈਂਟ ਹੁੰਦਾ, ਜਿੰਨਾ ਵੱਧ ਤੋਂ ਵੱਧ ਅਵੋਇਡ ਹੋ ਸਕੇ ਆਪਾਂ ਉਹ ਕਰਦੇ।